ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵਾ ਇੱਕ ਦਾ, ਸਵਾ ਇੱਕ ਹੋ ਚੁੱਕਿਆ। ਮੇਰਾ ਹੋ ਗਿਆ ਲੰਚ ਟਾਈਮ, ਮੈਂ ਕਰਦੀ ਹਾਂ ਆਪਣਾ ਲੰਚ। ਹੁਣ ਵੀ ਮੈਂ ਕਿਚਨ ਚੋਂ ਹੀ ਆਈ ਹਾਂ। ਅੱਜ ਸਵੇਰ ਦਾ ਇੰਨਾ ਬਿਜ਼ੀ ਰੂਟੀਨ ਰਹਿ ਰਿਹਾ, ਫ੍ਰੀ ਵੀ ਨਹੀਂ ਸੀਗੇ ਤੇ ਕੋਈ ਖਾਸ ਕੰਮ ਵੀ ਨਹੀਂ ਸੀ, ਪਤਾ ਨਹੀਂ ਬਸ ਕਿੱਥੇ ਕੰਮ ਟਾਈਮ ਚਲਾ ਗਿਆ। ਇੱਕ ਤਾਂ ਦਵਿੰਦਰ ਘਰੇ ਸੀਗੇ ਤੇ ਨੌਕਰ ਵੀ ਦੋਨੇ ਘਰੇ ਸੀ, ਉਹ ਬਾਹਰ ਮਸ਼ੀਨਾਂ ਵਗੈਰਾ ਸਾਰਾ ਕੁਛ ਜੋ ਵੀ ਖੇਤੀ ਦੇ ਸੰਦ ਹੁੰਦੇ ਨੇ ਉਹ ਵਾਸ਼ ਕਰੀ ਜਾਂਦੇ ਨੇ, ਸਾਫ਼ ਸਫਾਈ ਕਰਕੇ ਰੱਖ ਰਹੇ ਨੇ। ਫਿਰ ਵਿੱਚ ਹੀ ਚਾਹ ਕਹਤਾ, ਚਾਹ ਤਾਂ ਖੈਰ ਇੱਕ ਵਾਰ ਬਣੀ ਆ, ਫਿਰ ਦਵਿੰਦਰ ਅੰਦਰ ਆ ਗਏ, ਬਾਹਰ ਚਲੇ ਗਏ, ਬਸ ਐਂ ਕੰਮ ਜਿਹਾ ਬਹੁਤ ਵਧੀਆ ਪਿਆ, ਜਦੋਂ ਘਰੇ ਹੁੰਦੇ ਨੇ ਫਿਰ ਹੋ ਹੀ ਜਾਂਦਾ। ਤੇ ਉਸ ਤੋਂ ਬਿਨਾਂ ਹੁਣ ਮੈਂ ਕਿਚਨ 'ਚ ਭਾਂਡੇ ਮਾਂਜ ਕੇ ਆਈ ਹਾਂ, ਘਿਓ ਨੂੰ ਤਿਆਰ ਸੀ, ਗਰਮ ਕਰਿਆ ਸੀ, ਉਹ ਭਾਂਡੇ ਹੋ ਗਏ, ਚਾਹ ਵਾਲੇ ਹੋ ਗਏ। ਫਿਰ ਮੈਂ ਹੁਣ ਸਬਜ਼ੀ ਦਾ ਥੋੜ੍ਹਾ ਮਸਾਲਾ ਫਰਾਈ ਕਰਕੇ ਆਈ ਹਾਂ, ਸ਼ਾਹੀ ਪਨੀਰ ਬਣਾਉਂਗੀ ਲੰਚ ਤੋਂ ਬਾਅਦ ਹੀ ਬਣਾਉਂ, ਲੰਚ ਕਰਕੇ ਨਾਲ ਦੀ ਨਾਲ। ਮੈਂ ਕਿਹਾ ਚਲੋ ਮੇਰੇ ਲੰਚ ਕਰਦੇ ਕਰਦੇ ਠੰਡਾ ਹੋ ਜਾਊਗਾ। ਇੱਕ ਵਾਰ ਮੈਂ ਉਹ ਫਰਾਈ ਕਰਕੇ ਰੱਖਤਾ ਸਾਰਾ ਮਟੀਰੀਅਲ ਤੇ ਉਹ ਆਪਣਾ ਖਾਣਾ ਖਾ ਕੇ ਫਿਰ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਦੁਬਾਰਾ ਫਿਰ ਉਹਦਾ ਸਬਜ਼ੀ ਬਣਾਉਂਗੀ ਗ੍ਰੇਵੀ ਸ਼ਾਹੀ ਪਨੀਰ ਵਾਲੀ। ਪਨੀਰ ਪਿਆ ਸੀ ਤੇ ਇੱਕ ਅੱਜ ਬੇਟੇ ਨੇ ਵੀ ਆਉਣਾ ਸੀ, ਫਿਰ ਮੈਂ ਕਿਹਾ ਚਲੋ ਸ਼ਾਹੀ ਪਨੀਰ ਬਣਾ ਲੈਂਦੀ ਹਾਂ। ਤੇ ਪਨੀਰ ਵੀ ਲੇਖੇ ਲੱਗੂ ਟਾਈਮ ਨਾਲ ਬਣ ਜੂਗੀ ਸਬਜ਼ੀ 'ਚ, ਉਹਨੂੰ ਪਸੰਦ ਵੀ ਹੈਗਾ। ਆ ਕੇ ਉਹਨੇ ਪਹਿਲਾਂ ਇਹੀ ਕਹਿਣਾ ਰਾਜਮਾਂਹ ਚਾਵਲ ਜਾਂ ਸ਼ਾਹੀ ਪਨੀਰ, ਪਨੀਰ ਹੈਗਾ ਤਾਂ ਸ਼ਾਹੀ ਪਨੀਰ, ਨਹੀਂ ਰਾਜਮਾਂਹ ਚਾਵਲ। ਸੋ ਸ਼ਾਮ ਨੂੰ ਫਿਰ ਸਬਜ਼ੀ ਮੈਂ ਹੁਣੀ ਬਣਾ ਰਹੀ ਹਾਂ ਇਸ ਕਰਕੇ ਕਿਉਂਕਿ ਸ਼ਾਮ ਨੂੰ ਅਸੀਂ ਜਾਣਾ ਬਾਜ਼ਾਰ, ਨਾਲੇ ਤਾਂ ਬੇਟੇ ਨੂੰ ਲੈ ਆਵਾਂਗੇ, ਇੱਕ ਦੋ ਨੇ ਕੱਪੜੇ ਲੈਣੇ, ਜੋ ਉਹਨੂੰ ਲੋੜ ਆ ਚੀਜ਼ ਦੀ ਉਹ ਲੈ ਲੂਗਾ, ਨਾਲੇ ਉਹਨੂੰ ਲੈ ਆਵਾਂਗੇ, ਬੱਸ 'ਤੇ ਆਊਗਾ। ਤੇ ਇਸ ਤਰ੍ਹਾਂ ਮੈਂ ਫਿਰ ਹੁਣ ਆਪਣੇ ਕੰਮ ਕਰਕੇ ਜਾਊਂਗੀ। ਚਾਵਲ ਤਾਂ ਮੈਂ ਆ ਕੇ ਬਣਾ ਲੂੰਗੀ, ਆਟਾ ਗੁੰਨਿਆ ਪਿਆ, ਆਟਾ ਤਾਂ ਮੈਂ ਸਵੇਰੇ ਹੀ ਖੁੱਲ੍ਹਾ ਹੀ ਗੁੰਨ ਲਿਆ ਸੀ ਕਿਉਂਕਿ ਸ਼ਾਇਦ ਦਵਿੰਦਰ ਕਹਿੰਦੇ ਦੁਪਹਿਰੀ ਕਦੇ ਆਣਾ ਰੋਟੀ ਵਾਲਾ ਹੋਵੇ ਤੇ ਵੀ ਤੁਸੀਂ ਰੋਟੀ ਦਾ ਇੰਤਜ਼ਾਮ ਤੁਸੀਂ ਕਰ ਕਰਿਓ। ਆਟਾ ਗੁੰਨਿਆ ਪਿਆ ਬਸ, ਜਦੋਂ ਕਹਿਣਗੇ ਫੁਲਕਾ ਜੇ ਲੋੜ ਪਈ ਤਾਂ ਹੁਣ ਬਣਾ ਲੂੰਗੀ, ਸ਼ਾਮ ਵਾਸਤੇ ਬਚ ਰਹੂਗਾ ਤੇ ਚਾਵਲ ਸ਼ਾਮ ਨੂੰ ਬਣਾਉਂਗੀ। ਤੇ ਹੁਣ ਮੈਂ ਕਰਦੀ ਹਾਂ ਆਪਣਾ ਲੰਚ ਤੇ ਉਸ ਤੋਂ ਬਾਅਦ ਫਿਰ ਬਣਾਉਣ ਲੱਗਦੇ ਹਾਂ ਸਬਜ਼ੀ। ਫਿਰ ਦਵਿੰਦਰ ਮੈਨੂੰ ਕਹਿੰਦੇ ਨੇ, ਮੈਨੂੰ ਕਹਿਣਗੇ ਅੱਜ ਤੇਰੇ ਲਾਡਲੇ ਨੇ ਆਉਣਾ, ਅੱਜ ਅੱਜ ਤੇਰੇ ਤੋਂ ਸਾਰਾ ਕੁਛ ਬਣੂਗਾ, ਮੇਰੇ ਵਾਸਤੇ ਤੇਰੇ ਤੋਂ ਕੁਛ ਨਹੀਂ ਬਣਦਾ, ਮੇਰੇ ਮੇਰੇ ਲਈ ਤਾਂ ਤੂੰ ਬਿਮਾਰ ਹੋ ਜਾਣੀ ਹੈ, ਜੇ ਮੈਂ ਕੁਛ ਕਹਿੰਦਾ ਤੇਰਾ ਦੁਖਣ ਲੱਗ ਜਾਂਦਾ ਕੁਛ ਨਾ ਕੁਛ, ਅੱਜ ਤੇਰਾ ਕੁਛ ਨਹੀਂ ਦੁਖੂਗਾ, ਅੱਜ ਤੂੰ ਆਪਦੇ ਲਾਡਲੇ ਲਈ ਸਭ ਕੁਛ ਬਣਾਏਂਗੀ, ਮੇਰੀ ਤੂੰ ਕੇਅਰ ਨਹੀਂ ਕਰਦੀ, ਮੇਰੀ ਪਰਵਾਹ ਨਹੀਂ ਕਰਦੀ, ਮੈਨੂੰ ਕੁਛ ਬਣਾ ਕੇ ਨਹੀਂ ਦਿੰਦੀ। ਫਿਰ ਕਹਿਣਗੇ ਜਵਾਕ ਜੀ ਦੇ ਚਲੇ ਗਏ, ਤੂੰ ਮੈਨੂੰ ਕੁਛ ਨਹੀਂ ਬਣਾ ਕੇ ਦਿੰਦੀ, ਅੱਗੇ ਇੰਨਾ ਕੁਛ ਬਣਾਉਂਦੀ ਹੁੰਦੀ, ਕੁਛ ਨਾ ਕੁਛ ਬਣਾਈ ਰੱਖਦੀ ਹੁੰਦੀ, ਤੇ ਹੁਣ ਕਹਿੰਦੇ ਮੈਂ ਤਾਂ ਭੁੱਖਾ ਮਾਰ ਖਾਂ, ਇੱਕ ਰੋਟੀ ਤੋਂ ਬਿਨਾਂ ਮੈਨੂੰ ਕੁਛ ਨਹੀਂ ਦਿੰਦੀ, ਕੁਛ ਨਹੀਂ ਬਣਾਉਂਦੀ ਹੈਗੀ। ਕਹਿੰਦੇ ਜਿਹਦੇ ਦੇ ਜਵਾਕ ਗਏ ਜਮੀ ਭੁੱਖਾ ਮਾਰਨ ਵਾਲਾ ਕਰਤਾ ਮੈਨੂੰ ਤਾਂ। ਚਲੋ ਜੀ, ਐਂ ਤਾਂ ਹਾਸੇ ਮਜ਼ਾਕ ਸਾਡੇ ਚੱਲਦੇ ਰਹਿੰਦੇ ਨੇ, ਹਾਸੇ ਮਜ਼ਾਕ ਕਰਦੇ ਰਹੀਏ ਨਾਲ ਤਾਂ ਮਾਹੌਲ ਵਧੀਆ ਬਣਿਆ ਰਹਿੰਦਾ, ਨਾਲ ਆਪਣਾ ਟਾਈਮ ਆ ਜਿਹੜਾ ਉਹ ਵਧੀਆ ਲੰਘ ਜਾਂਦਾ। ਟਾਈਮ ਨੇ ਤਾਂ ਲੰਘਣਾ ਹੀ ਆ, ਹਨਾ, ਰੋ ਕੇ ਲੰਘਾ ਲਓ, ਹੱਸ ਕੇ ਲੰਘਾ ਲਓ, ਜਿਵੇਂ ਮਰਜ਼ੀ ਲੰਘਾ ਲਓ, ਟਾਈਮ ਨੇ ਤਾਂ ਲੰਘਣਾ ਹੀ ਆ। ਸੋ ਜੈਕਟਸ ਵੀ ਉੱਪਰੋਂ ਉਤਾਰਨੀਆਂ, ਦੇਖੋ ਜੇ ਟਾਈਮ ਲੱਗਿਆ ਕੋਸ਼ਿਸ਼ ਕਰੂੰ ਕਿ ਜੈਕਟਸ ਵੀ ਉਤਾਰ ਕੇ ਮੈਂ ਹੈਂਗ ਕਰਦਾ। ਜੈਕਟ ਵਾਲੀ ਜਗ੍ਹਾ ਖਾਲੀ ਕਰੀ ਪਈ ਆ, ਸਾਫ਼ ਕਰੀ ਪਈ ਆ, ਬਸ ਹੈਂਗ ਹੀ ਕਰਨੀਆਂ ਨੇ, ਦੇਖੂੰਗੀ ਕੋਸ਼ਿਸ਼ ਕਰੂੰ ਉਹ ਕੰਮ ਵੀ ਕਰਨਾ। ਤੇ ਹੁਣ ਲੱਗੀ ਪਈ ਆ ਭੁੱਖ, ਰੋਟੀ ਖਾ ਲਈਏ। ਮੱਕੀ ਦਾ ਆਟਾ ਪਿਆ, ਰਾਤ ਮੈਂ ਬਣਾਈ ਸੀ ਰੋਟੀ, ਮੇਰੇ ਤੋਂ ਥੋੜ੍ਹਾ ਜਿਹਾ ਐਕਸਟਰਾ ਗੁੰਨ ਹੋ ਗਿਆ ਸੀਗਾ, ਤੇ ਉਹ ਮੈਂ ਦੇਖਦੇ ਜੇ ਰੋਟੀ ਬਣ ਗਈ ਉਹਦੀ ਮੱਕੀ ਦੀ ਰੋਟੀ ਬਣਾਉਣੀ ਆ।
ਅੱਜ ਸਵੇਰੇ ਬ੍ਰੇਕਫਾਸਟ ਵਿੱਚ ਮੈਂ ਤਿਆਰ ਕਰਿਆ ਸੀ ਆਪਣੇ ਲਈ ਓਟ ਮੀਲ। ਬਨਾਨਾ ਪਏ ਹੁੰਦੇ ਨੇ ਜਿਸ ਦਿਨ, ਉਹ ਜਿਸ ਦਿਨ ਮੈਂ ਬਿਜ਼ੀ ਹੁੰਦੀ ਹਾਂ, ਫਿਰ ਮੈਨੂੰ ਐਂ ਹੁੰਦਾ ਓਟ ਮੀਲ ਬਣਾ ਲਾਂ। ਬਹੁਤ ਹੀ ਈਜ਼ੀ ਰੈਸਪੀ ਹੈ, ਖਾਣ 'ਚ ਵੀ ਟੇਸਟੀ ਲੱਗਦਾ। ਤੇ ਆਪਣਾ ਕਿਚਨ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਅੱਜ ਇੱਕ ਆਪਣੇ ਲਈ ਡਰਿੰਕ ਲਈ ਮਟੀਰੀਅਲ ਤਿਆਰ ਕਰਨਾ ਸੀ, ਕਿਉਂਕਿ ਸਮਾਨ ਕੱਲ੍ਹ ਦਾ ਮੰਗਾਇਆ ਪਿਆ ਸੀਗਾ, ਤੇ ਉਸ ਕਰਕੇ ਫਿਰ ਮੈਂ ਕਿਹਾ ਇਹਦੀ ਵੀ ਤਿਆਰੀ ਕਰਾਂ। ਮੈਂ ਲਏ ਨੇ ਇੱਥੇ ਪੰਜ ਸੌ ਗ੍ਰਾਮ ਔਲੇ ਤੇ ਪੰਜ ਸੌ ਗ੍ਰਾਮ ਚੁਕੰਦਰ, ਇੱਕ ਛੋਟਾ ਟੁਕੜਾ ਅਦਰਕ ਦਾ। ਇਹ ਤਿੰਨ ਚੀਜ਼ਾਂ ਮੈਂ ਲੈ ਰਹੀ ਹਾਂ। ਔਲੇ ਤੇ ਚੁਕੰਦਰ ਬਰਾਬਰ ਮਾਤਰਾ ਵਿੱਚ ਲਏ ਨੇ। ਤੇ ਪਹਿਲਾਂ ਮੈਂ ਜਦੋਂ ਪਹਿਲਾਂ ਬਣਾਈ ਸੀ ਪਿਛਲੇ ਮਹੀਨੇ, ਉਦੋਂ ਮੈਂ ਔਲੇ ਅੱਧੇ ਲਏ ਸੀ ਚੁਕੰਦਰ ਤੋਂ। ਇਸ ਵਾਰ ਮੈਂ ਕਿਹਾ ਚਲੋ ਹੁਣ ਜ਼ਿਆਦਾ ਫਾਇਦਾ ਮਿਲ ਜੇ, ਲਾਲਚ ਹੋ ਗਿਆ ਵੀ ਔਲਿਆਂ ਦਾ ਸੀਜ਼ਨ ਆ, ਜ਼ਿਆਦਾ ਫਾਇਦਾ ਹੋ ਜੇ, ਤੇ ਮੈਂ ਔਲੇ ਵੀ ਬਰਾਬਰ ਹੀ ਲੈ ਲਏ, ਪੰਜ ਸੌ ਗ੍ਰਾਮ ਤੇ ਪੰਜ ਸੌ ਗ੍ਰਾਮ ਚੁਕੰਦਰ। ਤੇ ਕੱਚੇ ਹੀ ਨੇ ਔਲੇ। ਕੱਚੇ ਔਲਿਆਂ ਨੂੰ ਆਪਾਂ ਛੋਟੇ ਟੁਕੜਿਆਂ ਵਿੱਚ ਕੱਟ ਲੈਣਾ ਧੋ ਕੇ। ਪਹਿਲਾਂ ਧੋ ਲੈਣਾ ਚੁਕੰਦਰ ਤੇ ਔਲੇ, ਉਸ ਤੋਂ ਬਾਅਦ ਛੋਟੇ ਟੁਕੜਿਆਂ 'ਚ ਕੱਟ ਲੈਣਾ। ਅਦਰਕ ਦਾ ਮੈਂ ਇੰਨਾ ਕੁ ਟੁਕੜਾ ਲੈ ਰਹੀ ਹਾਂ। ਅਦਰਕ ਨੂੰ ਵੀ ਛੋਟੇ ਪੀਸ 'ਚ ਕੱਟ ਲੈਣਾ ਤੇ ਚੁਕੰਦਰ ਨੂੰ ਵੀ ਛਿੱਲ ਕੇ, ਛਿਲਕਾ ਉਤਾਰ ਕੇ ਛੋਟੇ ਪੀਸਿਸ 'ਚ ਕੱਟ ਲੈਣਾ। ਇਹ ਸਾਰਾ ਕੁਝ ਕੱਚਾ ਹੀ ਆ, ਕੋਈ ਸਟੀਮ ਨਹੀਂ ਕਰਨਾ, ਕੋਈ ਬੋਇਲ ਨਹੀਂ ਕਰਨਾ, ਕੱਚਾ ਹੀ ਲੈਣਾ ਸਾਰਾ ਸਮਾਨ ਇਹ, ਕਿਉਂਕਿ ਆਪਾਂ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਨਾ। ਉਸ ਤਰ੍ਹਾਂ ਉਸ ਤਰੀਕੇ ਨਾਲ ਤੁਸੀਂ, ਉਸ ਹਿਸਾਬ ਨਾਲ ਤੁਸੀਂ ਟੁਕੜੇ ਕਰ ਲਿਓ, ਕਿਉਂਕਿ ਆਪਾਂ ਮਿਕਸੀ 'ਚ ਸਾਰਾ ਕੁਝ ਗ੍ਰਾਈਂਡ ਕਰਾਂਗੇ ਮਟੀਰੀਅਲ। ਇਹ ਡਰਿੰਕ ਬਹੁਤ ਵਧੀਆ, ਮੈਂ ਮਹੀਨੇ ਤੋਂ ਲੈ ਰਹੀ ਹਾਂ। ਇਹਦੇ ਬਹੁਤ ਸਾਰੇ ਫਾਇਦੇ ਮੈਂ ਆਪਣੀ ਬਾਡੀ 'ਤੇ ਦੇਖ ਰਹੀ ਹਾਂ, ਬਹੁਤ ਸਾਰੇ ਫਾਇਦੇ। ਸਕਿਨ 'ਤੇ ਜਿਹੜਾ ਗਲੋ ਆਉਂਦਾ ਉਹ ਤਾਂ ਆਉਂਦਾ ਹੀ ਹੈ, ਬਾਕੀ ਔਲੇ ਵਿੱਚ ਬਹੁਤ ਅੱਛੀ ਮਾਤਰਾ ਵਿੱਚ ਵਿਟਾਮਿਨ ਸੀ ਹੁੰਦਾ। ਉਹ ਔਲਾ ਖਾਣਾ ਆਪਾਂ ਨੂੰ ਔਖਾ ਲੱਗਦਾ ਸਰਦੀ ਵਿੱਚ, ਕੱਚਾ ਔਲਾ ਆਪਾਂ ਨਹੀਂ ਖਾ ਸਕਦੇ, ਹੈ ਨਾ। ਆਪਾਂ ਦੇਖਦੇ ਹਾਂ ਵੀ ਸਾਰੇ ਕਹਿੰਦੇ ਰੋਜ਼ ਇੱਕ ਔਲਾ ਖਾਓ, ਦੋ ਔਲੇ ਖਾਓ, ਪਰ ਖਾਧਾ ਨਹੀਂ ਜਾਂਦਾ ਹੈ, ਨਹੀਂ, ਕੱਚਾ ਖਾਣਾ ਬਹੁਤ ਔਖਾ। ਅਤੇ ਅਚਾਰ ਬਣਾਓ ਤਾਂ ਅਚਾਰ ਕੁਛ ਦਿਨ ਹੀ ਰਹਿੰਦਾ, ਉਸ ਤੋਂ ਬਾਅਦ ਖਰਾਬ ਹੋ ਜਾਂਦਾ। ਅਤੇ ਔਲੇ ਦੇ ਮੁਰੱਬੇ ਵਿੱਚ ਮਿੱਠਾ ਬਹੁਤ ਜ਼ਿਆਦਾ ਪੈਂਦਾ, ਉਹ ਵੀ ਆਪਾਂ ਰੋਜ਼-ਰੋਜ਼ ਨਹੀਂ ਖਾ ਸਕਦੇ, ਪਰ ਇਸ ਤਰੀਕੇ ਨਾਲ ਔਲਾ ਆਪਾਂ ਰੋਜ਼ ਕੰਜ਼ਿਊਮ ਕਰ ਸਕਦੇ ਹਾਂ। ਅਤੇ ਹੁਣ ਔਲੇ, ਚੁਕੰਦਰ ਅਤੇ ਅਦਰਕ ਨੂੰ ਆਪਾਂ ਮਿਕਸੀ ਵਿੱਚ ਪੀਸਣਾ। ਮਿਕਸੀ ਵਾਲਾ ਜਾਰ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿੰਨੇ ਕੁ ਨਾਲ ਇਹ ਪੇਸਟ ਬਣ ਜੇ, ਪੀਸਿਆ ਜਾਵੇ, ਉਨਾ ਕੁ ਪਾਣੀ ਪਾਉਣਾ, ਬਹੁਤ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਹੈਗਾ ਵੀ ਪਾਣੀ ਜ਼ਿਆਦਾ ਮਾਤਰਾ 'ਚ ਨਾ ਹੋਵੇ। ਜਿੰਨੇ ਕੁ ਨਾਲ ਇਹ ਗ੍ਰਾਈਂਡ ਹੋ ਜੇ, ਪੇਸਟ ਬਣ ਜੇ ਈਜ਼ੀਲੀ, ਬਸ ਉਨਾ ਕੁ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਪਾਈ ਜਾਣਾ। ਅਤੇ ਮਿਕਸੀ ਚਲਾ ਕੇ ਅਤੇ ਦੇਖ ਲੈਣਾ ਅੱਛੀ ਤਰ੍ਹਾਂ ਵਿੱਚ ਜੀ, ਇੱਕ ਵਾਰ ਇਹਨੂੰ ਚਮਚੇ ਨਾਲ ਹਿਲਾ ਦੇਣਾ ਤਾਂ ਕਿ ਵਿੱਚ ਕੋਈ ਮੋਟਾ ਟੁਕੜਾ ਨਾ ਰਵੇ, ਅੱਛੀ ਤਰ੍ਹਾਂ ਪੇਸਟ ਬਣ ਜੇ ਸਾਰੇ ਚੀਜ਼ ਦਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਡੋਂਗੇ ਵਿੱਚ ਕੱਢ ਲਾਂਗੇ। ਅਤੇ ਮੈਂ ਇਹਨੂੰ ਪੁਣਦੀ ਨਹੀਂ ਹੁੰਦੀ ਬਾਅਦ ਵਿੱਚ, ਤੁਸੀਂ ਚਾਹੋ ਤਾਂ ਪੁਣ ਸਕਦੇ ਹੋਗੇ ਕਿਸੇ 'ਚ, ਛਾਲਣੀ ਵਿੱਚ ਜਾਂ ਕੱਪੜੇ ਵਿੱਚੋਂ, ਪਰ ਮੈਂ ਪੁਣਦੀ ਨਹੀਂ ਹੁੰਦੀ। ਫਿਰ ਮੈਨੂੰ ਐਂ ਹੁੰਦਾ ਔਲੇ ਅਤੇ ਚੁਕੰਦਰ ਦੀ ਜਿਹੜੀ ਫਾਈਬਰ ਹੁੰਦੀ ਹੈ ਵੀ ਚਲੋ ਉਹ ਵੀ ਵਿੱਚ ਆਪਾਂ ਪਾਣੀ 'ਚ ਪੀ ਸਕਦੇ ਹੁੰਦੇ ਹਾਂ, ਇਸ ਕਰਕੇ ਮੈਂ ਪੁਣਦੀ ਨਹੀਂ। ਜੇ ਤੁਹਾਨੂੰ ਫਾਈਬਰ ਨਹੀਂ ਅੱਛੀ ਲੱਗਦੀ, ਤੁਸੀਂ ਇਸ ਟਾਈਮ 'ਤੇ ਕਿਸੇ ਕੱਪੜੇ 'ਚ, ਛਾਲਣੀ 'ਚ ਪੁਣ ਵੀ ਸਕਦੇ ਹੋਗੇ, ਜਾਂ ਫਿਰ ਬਾਅਦ ਵਿੱਚ ਜਦੋਂ ਗਲਾਸ 'ਚ ਆਪਾਂ ਮਿਕਸ ਕਰ ਲਾਂਗੇ ਆਈਸ ਕਿਊਬਸ ਇਹਦੀਆਂ, ਉਦੋਂ ਬਾਅਦ ਵਿੱਚ ਵੀ ਪੁਣ ਸਕਦੇ ਹੋਗੇ। ਮੈਨੂੰ ਲੱਗਦਾ ਬਾਅਦ ਵਿੱਚ ਪੁਣਨਾ ਜ਼ਿਆਦਾ ਈਜ਼ੀ ਹੈ, ਇਸ ਟਾਈਮ 'ਤੇ ਪੁਣਾਂਗੇ ਤਾਂ ਤੁਹਾਨੂੰ ਕਾਫੀ ਮਿਹਨਤ ਕਰਨੀ ਪਊਗੀ। ਸੋ ਇਹਨੂੰ ਇੱਕ ਵਾਰ ਤੁਸੀਂ ਐਸੇ ਤਰ੍ਹਾਂ ਆਹ ਕਰ ਲਿਓ, ਜਮਾ ਲਿਓ, ਸੈੱਟ ਕਰ ਲਾ। ਆਪਾਂ ਕਰਾਂਗੇ ਬਰਫ਼ ਵਾਲੀ ਟਰੇ ਦੇ ਵਿੱਚ।
ਸਾਰਾ ਗ੍ਰਾਈਂਡ ਕਰਨ ਤੋਂ ਬਾਅਦ ਮੈਂ ਅੱਛੀ ਤਰ੍ਹਾਂ ਇੱਕ ਵਾਰੀ ਮਿਕਸਚਰ ਸਾਰਾ ਮਿਕਸ ਕਰਤਾ, ਤਾਂ ਕਿ ਅਦਰਕ, ਚੁਕੰਦਰ ਤੇ ਔਲਾ ਅੱਛੀ ਤਰ੍ਹਾਂ ਸਾਰਾ ਮਿਕਸ ਹੋ ਜੇ। ਤੇ ਆਈਸ ਕਿਊਬਸ ਲੈ ਕੇ ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਸੈੱਟ ਕਰਨਾ, ਫਰੀਜ਼ਰ 'ਚ ਰੱਖ ਦੂੰਗੀ। ਇਹਦੇ ਟੁਕੜੀਆਂ ਸੈੱਟ ਹੋ ਜਾਣਗੀਆਂ, ਫਿਰ ਆਪਾਂ ਨੂੰ ਇਹ ਪਾਣੀ ਵਿੱਚ ਲੈਣਾ, ਪਾਣੀ ਵਿੱਚ ਰੋਜ਼ ਪਾ ਕੇ ਪਾਣੀ ਪੀਣਾ ਈਜ਼ੀ ਹੋ ਜਾਊਗਾ। ਫਿਰ ਇੱਕ ਟੁਕੜੀ ਪਾਓ, ਦੋ ਟੁਕੜੀਆਂ ਪਾਓ, ਹੈ ਨਾ, ਜਿੰਨਾ ਤੁਹਾਡਾ ਟੇਸਟ ਆ, ਜਿੰਨੀ ਤੁਹਾਡੀ ਬੋਡੀ ਝੱਲ ਸਕਦੀ ਹੈ, ਟੋਲਰੇਟ ਕਰ ਸਕਦੇ, ਉਸ ਹਿਸਾਬ ਨਾਲ ਤੁਸੀਂ ਇੱਕ ਦੋ ਟੁਕੜੀਆਂ ਪਾ ਸਕਦੇ ਹੋਗੇ। ਤੇ ਸਾਰੇ ਮਟੀਰੀਅਲ ਮੈਂ ਆਈਸ ਕਿਊਬਸ ਵਾਲੀ ਟਰੇਸ 'ਚ ਫਿਲ ਕਰ ਦੂੰਗੀ ਤੇ ਇਹਨਾਂ ਨੂੰ ਰੱਖ ਦਾਂਗੀ ਫਰੀਜ਼ਰ ਵਿੱਚ। ਇਹ ਤਰੀਕਾ ਬਹੁਤ ਵਧੀਆ ਇਹ ਚੀਜ਼ਾਂ ਲੈਣ ਦਾ। ਉਹ ਆਪਾਂ ਰੋਜ਼-ਰੋਜ਼ ਖਾਣ ਦੀ ਬਹੁਤ ਘੋਲ, ਚੁਕੰਦਰ ਤੁਸੀਂ ਬਾਜ਼ਾਰੋਂ ਲਿਆ ਕੇ ਰੱਖ ਲਓਗੇ ਫਰਿੱਜ ਵਿੱਚ ਵੀ, ਸੈਲਡ 'ਚ ਕੱਟਾਂਗੇ, ਕੱਟਣ ਦੀ ਘੋਲ ਹੋ ਜਾਂਦੀ ਹੈ, ਠੀਕ ਹੈ। ਚੁਕੰਦਰ ਉਹ 'ਚ ਪਾਵਾਂਗੇ, ਉਹ 'ਚ ਪਾਵਾਂਗੇ, ਘੋਲ ਹੋ ਜਾਂਦੀ। ਮੈਂ ਬਹੁਤ ਚੁਕੰਦਰ ਖਰਾਬ ਕਰੇ ਨੇ ਫਰਿੱਜ ਵਿੱਚ ਰੱਖ ਰੱਖ ਕੇ, ਤੇ ਫਿਰ ਮੈਂ ਕਿਹਾ ਚਲੋ ਆਹ ਤਰੀਕਾ ਵਧੀਆ। ਦਿਨ 'ਚ ਦੋ ਵਾਰ ਤੁਸੀਂ ਪਾਣੀ ਪੀਓ, ਤਿੰਨ ਵਾਰ ਪੀਓ, ਜਿੰਨੀ ਵਾਰ ਤੁਹਾਡੀ ਬੋਡੀ ਨੂੰ ਸੂਟ ਕਰਦਾ, ਹੈ ਨਾ। ਤੇ ਆਈਸ ਟਰੇਸ ਮੈਂ ਭਰ ਲਈ ਆ ਮਟੀਰੀਅਲ ਨਾਲ, ਥੋੜ੍ਹਾ ਜਿਹਾ ਬਚ ਗਿਆ ਤੇ ਮੇਰੇ ਕੋਲ ਹੋਰ ਟਰੇ ਹੈ ਨਹੀਂ। ਦੇਖਦੇ ਹੁਣ ਇਹਨੂੰ ਕਿਸੇ ਪਲੇਟ ਵਿੱਚ ਪਾ ਕੇ ਨਾ ਇਹਦੀਆਂ ਕਿਊਬਸ ਕੱਟ ਲੂੰਗੀ, ਉਵੇਂ ਸੈੱਟ ਕਰਦੀ ਹਾਂ। ਤੇ ਦੁਪਹਿਰ ਦਾ ਲੰਚ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਸਬਜ਼ੀ ਬਣਾਉਣ। ਸਬਜ਼ੀ ਬਣਾ ਰਹੀ ਹਾਂ ਸ਼ਾਹੀ ਪਨੀਰ ਦੀ। ਅੱਜ ਸਬਜ਼ੀ ਮੈਂ ਜਲਦੀ ਬਣਾ ਰਹੀ ਹਾਂ ਕਿਉਂਕਿ ਅਸੀਂ ਬਾਜ਼ਾਰ ਜਾਣਾ ਤੇ ਬੇਟੇ ਨੇ ਆਉਣਾ ਅੱਗੇ, ਫਿਰ ਬੱਸ ਦੇ ਟਾਈਮਿੰਗ ਦੇ ਅਕੋਰਡਿੰਗ ਫਿਰ ਉਹਨੂੰ ਵੀ ਲੈਣਾ। ਜਿਸ ਦਿਨ ਬਾਜ਼ਾਰ ਜਾਣਾ ਹੁੰਦਾ, ਮੈਂ ਫਿਰ ਆਪਣੀ ਸਬਜ਼ੀ, ਸ਼ਾਮ ਦੀ ਸਬਜ਼ੀ ਬਣਾ ਕੇ ਹੀ ਜਾਂਦੀ ਹਾਂ, ਚਾਹੇ ਬਿਲਕੁਲ ਉਸ ਤਿੰਨ ਵਜੇ ਜਾਈਏ, ਚਾਰ ਵਜੇ ਜਾਈਏ, ਪਰ ਸਬਜ਼ੀ ਬਣਾ ਕੇ ਹੀ ਜਾਣਾ ਹੁੰਦਾ, ਕਿਉਂਕਿ ਬਾਜ਼ਾਰ ਜਾਓ ਟਾਈਮ ਲੱਗ ਜਾਂਦਾ। ਫਿਰ ਆ ਕੇ ਫਿਰ ਐਂ ਹੁੰਦਾ ਵੀ ਸਬਜ਼ੀ ਲੇਟ ਵੀ ਬਣਾਉਣੀ ਪਊ, ਪਹਿਲਾਂ ਹੀ ਬਣਾ ਕੇ ਰੱਖ ਜਾਂਦੀ ਹਾਂ। ਫਿਰ ਆ ਕੇ ਟੈਨਸ਼ਨ ਨਹੀਂ ਹੈਗੀ, ਲੇਟ ਹੋ ਚਾਹੇ ਤੁਸੀਂ ਜਲਦੀ ਟਾਈਮ 'ਤੇ ਆਓ, ਵੀ ਸਬਜ਼ੀ ਤੁਹਾਡੀ ਬਣੀ ਪਈ ਹੁੰਦੀ ਆ। ਅੱਜ ਮੇਰੀ ਬੈਕ ਵੀ ਬਹੁਤ ਹੀ ਜ਼ਿਆਦਾ ਪੇਨ ਕਰ ਰਹੀ ਸੀ ਕਿਉਂਕਿ ਮੈਨੂੰ ਅੱਜ ਰੈਸਟ ਨਹੀਂ ਮਿਲਿਆ ਹੈਗਾ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ, ਬੈਕ ਪੇਨ ਲਈ ਕੁਛ ਦੱਸੋ, ਬੈਕ ਪੇਨ ਲਈ ਕੁਛ ਦੱਸੋ। ਬੈਕ ਪੇਨ ਲਈ ਦੱਸਣ ਲਈ ਮੇਰੇ ਕੋਲ ਕੁਛ ਨਹੀਂ। ਜੇ ਹੁੰਦਾ ਮੈਂ ਆਪਣੀ ਬੈਕ ਠੀਕ ਕਰ ਲਾਂਦੀ। ਬਸ ਇਹੋ ਜਿਹਾ ਕੁਛ ਹੈਲਦੀ ਵੈਲਦੀ ਕੁਛ ਨਾ ਕੁਛ ਖਾ ਕੇ ਥੋੜ੍ਹਾ ਜਿਹਾ ਐਂ ਲੱਗਦਾ ਵੀ ਸ਼ਾਇਦ ਆਪਣੇ ਆਪ ਨੂੰ ਠੀਕ ਰੱਖ ਸਕਦੇ ਆਂਗੇ, ਪਰ ਬੈਕ ਪੇਨ ਦੀ ਜਿਹੜਾ ਅਸਲ ਹੁੰਦਾ ਨਾ, ਰੈਸਟ ਜ਼ਰੂਰੀ ਹੁੰਦਾ ਵੀ ਤੁਸੀਂ ਰੈਸਟ ਕਰੋ। ਕਈ ਵਾਰ ਰੈਸਟ ਨਹੀਂ ਮਿਲਦਾ, ਜਿਸ ਦਿਨ ਰੈਸਟ ਨਹੀਂ ਮਿਲਦਾ ਫਿਰ ਮੇਰੀ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਅੱਜ ਮੈਂ ਬਣਾਈ ਸੀ ਕੌਫੀ, ਦਵਿੰਦਰ ਕੋਲ ਕੋਈ ਆਇਆ ਸੀ, ਮੈਂ ਕਾਫੀ ਕੌਫੀ ਬੀਟ ਕਰਕੇ ਰੱਖ ਲਈ ਸੀ। ਫਿਰ ਜਦੋਂ ਮੈਂ ਕੌਫੀ ਬਣਾਈ, ਮੇਰਾ ਵੀ ਦਿਲ ਕਰਿਆ ਮੈਂ ਕੌਫੀ ਪੀਵਾਂ, ਤੇ ਫਿਰ ਮੈਂ ਵੀ ਆਪਣੇ ਲਈ ਕੌਫੀ ਕਰ ਲਈ ਸ਼ਾਮ ਵਾਲੀ ਚਾਹ ਦੀ ਜਗ੍ਹਾ। ਤੇ ਸਬਜ਼ੀ ਦਾ ਟੈਕਸਚਰ ਦੇਖੋ, ਮੈਂ ਤੁਹਾਨੂੰ ਦਿਖਾਉਣੀ। ਇਹਦੀ ਗ੍ਰੇਵੀ ਨਾ ਸ਼ਾਹੀ ਪਨੀਰ ਦੀ ਬਹੁਤ ਗਾੜ੍ਹੀ ਹੋ ਜਾਂਦੀ ਪਈ ਪਈ। ਜਦੋਂ ਮੈਂ ਸਬਜ਼ੀ ਬਣਾ ਕੇ ਰੱਖਦੀ ਹਾਂ, ਉਦੋਂ ਮੈਂ ਗ੍ਰੇਵੀ ਇਹਦੀ ਥੋੜ੍ਹੀ ਪਤਲੀ ਕਰਦੀ ਹੁੰਦੀ ਹਾਂ, ਕਿਉਂਕਿ ਪਈ ਸਬਜ਼ੀ ਨੇ ਗਾੜ੍ਹੀ ਹੋ ਜਾਣਾ ਗ੍ਰੇਵੀ ਨੇ। ਤੇ ਫਿਰ ਬਾਅਦ ਵਿੱਚ ਦੁਬਾਰੇ ਦੁਬਾਰੇ ਤੁਸੀਂ ਗਰਮ ਪਾਣੀ ਪਾ ਕੇ ਇਹਦੀ ਗ੍ਰੇਵੀ ਸੈੱਟ ਕਰੋ। ਮੈਂ ਇੱਕ ਵਾਰੀ 'ਚ ਪਹਿਲਾਂ ਹੀ ਪਤਲੀ ਰੱਖ ਦਿੰਦੀ ਹਾਂ ਤਾਂ ਕਿ ਪਈ ਪਈ ਇਹ ਗਾੜ੍ਹੀ ਹੋ ਜਾਵੇ ਤੇ ਵਾਰੀ ਵਾਰੀ ਤੁਹਾਨੂੰ ਪਾਣੀ ਪਾ ਕੇ ਗ੍ਰੇਵੀ ਦੀ ਸੈਟਿੰਗ ਨਾ ਕਰਨੀ ਪਵੇ।
ਤੇ ਜਿਹੜਾ ਆਪਾਂ ਮਟੀਰੀਅਲ ਤਿਆਰ ਕਰਿਆ ਸੀ ਚੁਕੰਦਰ, ਔਲੇ, ਅਦਰਕ ਵਾਲਾ, ਤੇ ਉਹ ਸੈੱਟ ਹੋ ਚੁੱਕਿਆ। ਔਰ ਤੁਸੀਂ ਇਹਦੇ ਵਿੱਚ ਹਲਦੀ ਦੀ ਗੱਠੀ ਵੀ ਪਾ ਸਕਦੇ ਹੋਗੇ। ਮੈਂ ਆਏਂ ਨਹੀਂ ਪਾਈ ਕਿਉਂਕਿ ਮੈਂ ਹਲਦੀ ਵਾਲਾ ਦੁੱਧ ਪੀ ਲੈਂਦੀ ਹਾਂ, ਉਸ ਦੁੱਧ 'ਚੋਂ ਮੈਨੂੰ ਹਲਦੀ ਮਿਲ ਜਾਂਦੀ ਹੈ, ਮੈਂ ਹਲਦੀ ਕੰਜ਼ਿਊਮ ਕਰ ਲੈਂਦੀ ਹਾਂ ਦੁੱਧ ਦੇ ਬਹਾਨੇ। ਤੁਸੀਂ ਹਲਦੀ ਦੀ ਗੱਠੀ ਪਾ ਸਕਦੇ ਹੋ ਕੱਚੀ, ਜਿਵੇਂ ਅਦਰਕ ਮਿਲਦਾ ਨਾ ਬਾਜ਼ਾਰ 'ਚੋਂ, ਹਲਦੀ ਦੀ ਗੱਠੀ ਮਿਲਦੀ ਆ। ਇੱਕ ਥੋੜ੍ਹੀ ਪੰਜਾਹ ਜਾਂ ਸੌ ਗ੍ਰਾਮ ਦੀ ਗੱਠੀ ਲੈ ਕੇ ਤੁਸੀਂ ਉਹਨੂੰ ਵਿੱਚ ਪੀਸ ਸਕਦੇ ਹੋਗੇ। ਮੈਂ ਦੱਸਣਾ ਭੁੱਲ ਗਈ ਪਹਿਲਾਂ, ਉਹ ਮੈਂ ਨਹੀਂ ਪਾਈ ਕਿਉਂਕਿ ਮੈਂ ਦੁੱਧ 'ਚ ਹਲਦੀ ਪਾ ਕੇ ਪੀ ਲੈਂਦੀ ਹਾਂ, ਜਾਂ ਫਿਰ ਤੁਸੀਂ ਦੁੱਧ ਵਿੱਚ ਹਲਦੀ ਪਾ ਕੇ ਪੀ ਸਕਦੇ ਹੋ। ਈਵਨ ਸਵੇਰੇ ਗਰਮ ਪਾਣੀ ਵਿੱਚ ਜਦੋਂ ਤੁਸੀਂ ਕਿਊਬਸ ਪਾ ਕੇ ਪੀਓਗੇ ਨਾ, ਗਰਮ ਪਾਣੀ ਵਿੱਚ ਵੀ ਤੁਸੀਂ ਥੋੜ੍ਹੀ ਜਿਹੀ ਹਲਦੀ ਮਿਕਸ ਕਰਕੇ ਉਸ ਟਾਈਮ ਵੀ ਪੀ ਸਕਦੇ ਹੋਗੇ। ਜੇ ਗੱਠੀ ਤੁਹਾਨੂੰ ਹਲਦੀ ਦੀ ਨਹੀਂ ਮਿਲਦੀ ਹੈਗੀ, ਹਲਦੀ ਦਾ ਪਾਊਡਰ ਪਾ ਕੇ ਪੀ ਸਕਦੇ ਹੋ, ਪਰ ਹਲਦੀ ਔਰਗੈਨਿਕ ਹੋਵੇ। ਆਈਸ ਕਿਊਬਸ ਆਪਣੀ ਸਾਰੀਆਂ ਇਹ ਤਿਆਰ ਨੇ, ਚੁਕੰਦਰ ਵਾਲੀਆਂ ice cubes, normal ice cubes ਨਹੀਂ। ਔਰ ਤੁਸੀਂ ਜਿਵੇਂ ਜਿਵੇਂ ਪੀਆ ਕਰੋਗੇ ਨਾ, ਤੁਹਾਨੂੰ ਫਾਇਦੇ ਦੇਖੋ ਕਿੰਨੇ ਮਿਲਣਗੇ। ਪੀਣਾ ਤੁਸੀਂ ਖਾਲੀ ਪੇਟ ਆ, ਸਵੇਰੇ ਪੀ ਲਓ, ਦੁਪਹਿਰੇ ਪੀ ਲਓ, ਸ਼ਾਮ ਪੀ ਲਓ, ਚਾਹੇ ਇੱਕ ਟਾਈਮ ਪੀਓ, ਦੋ ਟਾਈਮ ਪੀਓ, ਜਿੰਨਾ ਤੁਹਾਡੀ ਬਾਡੀ ਨੂੰ ਜਿੰਨੀ ਵਾਰ ਸੂਟ ਕਰਦਾ ਉਨਾ ਪੀਓ। ਇੱਕ ਟੁਕੜੀ ਪਾਓ ਚਾਹੇ ਦੋ ਪਾਓ, ਆਪਣੀ ਬਾਡੀ ਦੇ ਅਕੋਰਡਿੰਗ ਪਾਓ, ਜਿੰਨਾ ਤੁਹਾਡੀ ਬਾਡੀ ਝੱਲ ਸਕੇ, ਤੁਹਾਡੀ ਬਾਡੀ ਨੂੰ ਕੋਈ ਨੁਕਸਾਨ ਨਾ ਹੋਵੇ, ਓਨਾ ਤੁਸੀਂ ਪੀਓ। ਅਤੇ ਚਾਹੇ ਇੱਕ ਵਾਰ ਪੀਓ, ਚਾਹੇ ਦਿਨ ਦਿਨ 'ਚ ਦੋ ਵਾਰ ਪੀਓ, ਔਰ ਤੁਸੀਂ ਇੱਕ ਮਹੀਨੇ ਦੇ ਵਿੱਚ ਫਰਕ ਦੇਖੋਗੇ। ਖਾਸ ਕਰ ਜਿਹਨੂੰ ਪੇਟ ਦੀ ਕੋਈ ਪ੍ਰੋਬਲਮ ਆ ਨਾ, ਹਾਜ਼ਮਾ ਸਹੀ ਨਹੀਂ ਹੈਗਾ, ਉਹ ਤਾਂ ਬਹੁਤ ਵਧੀਆ ਚੇਂਜਿਸ ਦੇਖੋ, ਬਹੁਤ ਫਾਇਦੇ ਮਿਲਣ ਵਾਲੇ ਨੇ ਡਰਿੰਕ ਦੇ। ਸੋ ਸ਼ਾਮ ਨੂੰ ਬਾਜ਼ਾਰ ਤੋਂ ਆ ਕੇ ਅਤੇ ਮੈਂ ਬਣਾ ਲਏ ਸੀ ਚਾਵਲ, ਸਬਜ਼ੀ ਮੈਂ ਬਣਾ ਕੇ ਰੱਖ ਲਈ ਸੀ, ਅਤੇ ਗਰਮਾ ਗਰਮ ਹੁਣ ਖਾਂਦੇ ਹਾਂ ਚਾਵਲ ਸਬਜ਼ੀ ਨਾਲ, ਕਰਦੇ ਹਾਂ ਆਪਣਾ ਡਿਨਰ ਇੰਜੋਏ। ਅਤੇ ਡਿਨਰ ਕਰਨ ਤੋਂ ਬਾਅਦ, ਕਿਚਨ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਉੱਪਰੋਂ ਉਤਾਰਨੀਆਂ ਸੀ ਜੈਕਟਸ, ਪਰ ਅੱਜ ਬੇਟਾ ਆਇਆ ਹੋਇਆ ਸੀ, ਮੈਂ ਥੋੜ੍ਹੀ ਉਹਦੀ ਹੈਲਪ ਲੈ ਲਈ। ਮੈਂ ਕਿਹਾ ਮੈਨੂੰ ਈਜ਼ੀ ਹੋ ਜਾਊਗਾ, ਅਤੇ ਬੈਕ ਵੀ ਮੇਰੀ ਬਹੁਤ ਪੇਨ ਹੋ ਰਹੀ ਸੀ, ਮੇਰੇ 'ਚ ਹਿੰਮਤ ਨਹੀਂ ਸੀ ਹੈਗੀ ਵੀ ਮੈਂ ਕਿਵੇਂ ਕਰਾਂ ਇਹ ਕੰਮ। ਚਲੋ ਆਪੇ ਕਿਰਪਾ ਹੋ ਗਈ, ਬਾਬਾ ਜੀ ਦੀ ਹੈਲਪ ਮਿਲ ਗਈ ਮੈਨੂੰ। ਅਤੇ ਜੈਕਟ ਸਾਰੇ ਬੇਟੇ ਨੇ ਉਤਾਰਤੀਆਂ, ਅਤੇ ਉਸ ਤੋਂ ਬਾਅਦ ਸੈੱਟ ਫਿਰ ਮੈਂ ਕਿਹਾ ਚਲੋ ਮੈਂ ਕਰ ਦੂੰਗੀ, ਉਤਾਰ ਦੇ। ਅਤੇ ਜਿਹੜੀਆਂ ਵਾਪਸ ਰੱਖਣੀਆਂ ਸੀਗੀਆਂ ਉਹ ਮੈਂ ਫਿਰ ਇਸ ਤੋਂ ਦੁਬਾਰੇ ਵਾਪਸ ਰਖਵਾ ਕੇ ਕਬਰਡ ਬੰਦ ਕਰਵਾਤੀ ਸੀ। ਅਤੇ ਇੰਨੀ ਮੈਨੂੰ ਹੈਲਪ ਮਿਲ ਗਈ ਵੀ ਮੈਨੂੰ ਘੋੜੇ 'ਤੇ ਚੜ੍ਹਨਾ ਨਹੀਂ ਪਿਆ, ਉਤਰਨਾ ਨਹੀਂ ਪਿਆ। ਇੰਨੇ ਨਾਲ ਹੀ ਆਪ ਨੂੰ ਥੋੜ੍ਹਾ ਜਿਹਾ ਰਿਲੀਫ ਮਿਲ ਗਿਆ ਵੀ ਹਾਂ ਮੇਰਾ ਕੰਮ ਸੌਖਾ ਹੋ ਗਿਆ, ਈਜ਼ੀ ਹੋ ਗਿਆ। ਸੋ ਇਸ ਤਰ੍ਹਾਂ ਕੁਛ ਬਸ ਮੇਰੇ ਸਿਰਫ ਇਕੱਲੇ ਜੈਕਟਸ ਹੀ ਰਹਿੰਦੀਆਂ ਸੀ ਉਤਾਰਨ ਵਾਲੀਆਂ, ਬਾਕੀ ਕੱਪੜੇ ਤਾਂ ਮੈਂ ਪਹਿਲਾਂ ਹੀ ਕੱਢ ਲੈਂਦੀ ਹੁੰਦੀ ਹਾਂ, ਪਰ ਜੈਕਟਸ ਲਾਸਟ 'ਤੇ ਕੱਢਦੀ ਹੁੰਦੀ ਕਿਉਂਕਿ ਥੋੜ੍ਹੀ ਠੰਡ ਜਦੋਂ ਜ਼ਿਆਦਾ ਹੁੰਦੀ ਹੈ ਫੇਰ ਹੀ ਲੋੜ ਪੈਂਦੀ ਆ। ਅਤੇ ਇਹ ਕੱਢ ਕੇ ਰੱਖ ਲਈਆਂ, ਸਰਦੀਆਂ ਵਾਲੇ ਕੱਪੜੇ ਸਾਰੇ ਬਾਹਰ ਆ ਗਏ, ਜਿਵੇਂ ਜਿਵੇਂ ਲੋੜ ਪਊ ਜਿਹੜਾ ਮਰਜ਼ੀ ਚੱਕੋ ਅਤੇ ਪਾਓ। ਇੱਕ ਬੇਟੇ ਦੀ ਜੈਕਟ ਪਈ ਸੀ ਜਿਹੜੀ ਇਹਨੇ ਕੁਛ ਸਿਰਫ ਕੁਛ ਘੰਟੇ ਕਿਸੇ ਪਾਰਟੀ 'ਤੇ ਪਾਈ ਸੀ, ਕੁਛ ਘੰਟੇ, ਅਤੇ ਉਸ ਤੋਂ ਬਾਅਦ ਬਸ ਐਂ ਪਈ ਆ, ਪਾਈ ਮੈਂ ਉਹ ਇਹਨੂੰ ਪਵਾ ਕੇ ਦੇਖ ਰਹੀ ਸੀ, ਮੈਂ ਕਿਹਾ ਪਾ ਕੇ ਦੇਖ ਤੇਰੇ ਆਉਂਦੀ ਕਿ ਨਹੀਂ ਆਉਂਦੀ, ਬਸ ਉਹਦੇ ਬਟਨ ਨਹੀਂ ਹੁਣ ਬੰਦ ਹੋ ਰਹੇ ਸੀਗੇ। ਅਤੇ ਇਸ ਤਰ੍ਹਾਂ ਦਾ ਕੁਛ ਚੱਲਦਾ ਰਹਿੰਦਾ ਕੱਪੜਿਆਂ ਦਾ ਬੱਚਿਆਂ ਦਾ। ਬੱਚਿਆਂ ਦੇ ਕੱਪੜੇ ਬਹੁਤ ਹੀ ਖਰਾਬ ਹੁੰਦੇ ਨੇ ਗਰੋਇੰਗ ਏਜ ਵਿੱਚ, ਬਹੁਤ ਕੱਪੜੇ ਖਰਾਬ। ਛੇ ਮਹੀਨਿਆਂ ਬਾਅਦ ਬੱਚਿਆਂ ਦਾ ਸਾਈਜ਼ ਬਦਲ ਜਾਂਦਾ, ਆਊਟ ਆਫ ਸਾਈਜ਼ ਹੋ ਜਾਂਦੇ ਨੇ, ਇੰਨੇ ਕੱਪੜੇ ਖਰਾਬ ਹੁੰਦੇ ਆ ਨਾ। ਅਤੇ ਜੈਕਟਸ ਵੀ ਕੁਛ ਇਹਦੇ ਪਈਆਂ ਸੀ ਜਿਹਦੇ ਸਾਈਜ਼ ਹੁਣ ਛੋਟਾ ਹੋ ਗਿਆ ਸੀ, ਨਹੀਂ ਆਉਣੀਆਂ ਸੀਗੀਆਂ, ਉਹ ਵੀ ਮੈਂ ਵਾਪਸ ਉੱਪਰ ਰਖਵਾ ਦੂੰਗੀ ਕਿਸੇ ਨੂੰ, ਫਿਰ ਜਿਵੇਂ ਕੋਈ ਯਾਦ ਆਊ ਕਿਸੇ ਨੂੰ ਦੇਣਾ ਹੈ ਨਾ, ਜਾਂ ਕੋਈ ਕਈ ਵਾਰ ਆਪ ਹੀ ਕਹਿ ਦਿੰਦਾ ਵੀ ਸਾਨੂੰ ਆਹ ਚੀਜ਼ ਦੀ ਲੋੜ ਆ ਵੀ ਆਹ ਹੈਗਾ ਦੇ ਦਿਓ ਐਕਸਟਰਾ, ਤਾਂ ਫਿਰ ਉਵੇਂ ਦਿੱਤਾ ਜਾਊਗਾ।
ਤੇ ਸਾਰੀਆਂ ਜੈਕਟਸ ਮੈਂ ਕਰ ਲੂੰ ਹੈਂਗਰ ਤੇ ਹੈਂਗ। ਇਹ ਮੈਂ ਤੈਅ ਕਰਕੇ ਰੱਖ ਦਿੰਦੀ ਹੁੰਦੀ ਜੈਕਟਸ, ਮੋਟੀ ਜਿਹੀ ਤੈਅ ਲਗਾ ਦਿੰਦੀ ਹੁੰਦੀ ਹਾਂ ਤੇ ਬਲੇਜ਼ਰ ਮੈਂ ਉੱਪਰ ਹੈਂਗ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਬਲੇਜ਼ਰ ਜੇ ਬੈੱਡ ਵਿੱਚ ਰੱਖੋ ਨਾ, ਬੜੇ ਵਲ ਪੈ ਜਾਂਦੇ ਨੇ ਉਹਨਾਂ ਵਿੱਚ। ਉਹ ਮੈਂ ਹੈਂਗਰਾਂ ਤੇ ਹੈਂਗ ਕਰਕੇ ਰੱਖਦੀ ਹਾਂ ਸਿੱਧਮ ਸਿੱਧੇ, ਤੇ ਜੈਕਟ ਨੂੰ ਅੱਡਾ ਮੋਟੀ ਜਿਹੀ ਇੱਕ ਤੈਅ ਲਗਾ ਕੇ ਜਸਟ ਇੱਕ ਫੋਲਡ ਕਰਕੇ ਹੀ ਰੱਖ ਦਿੰਦੀ ਹੁੰਦੀ ਹਾਂ। ਫਿਰ ਸੌਖੀਆਂ ਹੋ ਜਾਂਦੀਆਂ ਨੇ ਜੈਕਟਸ ਰੱਖਣੀਆਂ, ਕਿਉਂਕਿ ਫਲਫੀ ਜਿਹੀ ਨਾ ਫਿਰ ਹੈਂਗਰਾਂ ਤੇ ਵੀ ਠੀਕ ਨਹੀਂ ਆਉਂਦੀਆਂ, ਬਹੁਤ ਜ਼ਿਆਦਾ ਕਬੜ ਭਰ ਜਾਂਦੀ ਹੈਗੀ। ਇੱਕ ਸਾਈਡ ਤੇ ਮੈਂ ਬਲੇਜ਼ਰ ਹੈਂਗ ਕਰ ਦਿੰਦੀ, ਜੈਕਟਸ ਮੈਂ ਇੱਕ ਸਾਈਡ ਤੇ ਤੈਅ ਕਰਕੇ ਰੱਖ ਦਿੰਦੀ ਹੁੰਦੀ ਹਾਂ, ਸੌਖਾ ਹੋ ਜਾਂਦਾ। ਉੱਪਰ ਵੀ ਇੱਕ ਅਸੀਂ ਸਪੈਸ਼ਲ ਕੈਬਨਿਟ ਜੈਕਟਸ ਵਾਸਤੇ ਹੀ ਰੱਖਿਆ ਹੋਇਆ ਤੇ ਇੱਕ ਪੌੜੀਆਂ ਦੇ ਨੀਚੇ ਸਪੈਸ਼ਲ ਜੈਕਟਸ ਵਾਸਤੇ ਰੱਖਿਆ ਹੋਇਆ, ਜੋ ਸਰਦੀਆਂ ਵਿੱਚ ਸੌਖਾ ਹੋ ਜਾਂਦਾ ਕੰਮ। ਫਿਰ ਜੈਕਟਸ ਹੈਂਗ ਕੀਤੀਆਂ ਹੁੰਦੀਆਂ ਨੇ ਵੀ ਉੱਥੋਂ ਚੱਕ ਲਓ, ਯੂਜ਼ ਕਰਕੇ ਵਾਪਿਸ ਫਿਰ ਉੱਥੇ ਰੱਖ ਦਿਓ। ਲਾਸਟ ਈਅਰ ਤਾਂ ਠੰਡ ਨਹੀਂ ਪਈ ਬਹੁਤ ਜ਼ਿਆਦਾ, ਮੋਟੇ ਕੱਪੜਿਆਂ ਦੀ ਲੋੜ ਹੀ ਨਹੀਂ ਪਈ, ਪਈ ਨਹੀਂ ਹੈਗੀ। ਕੁਛ ਕੱਪੜੇ ਤਾਂ ਪਿਛਲੇ ਸਾਲ ਨਾ ਬਿਨਾਂ ਯੂਜ਼ ਕੀਤੇ ਹੀ ਰਹਿ ਗਏ। ਇਸ ਵਾਰ ਦੇਖੋ ਕਿਵੇਂ ਮੌਸਮ ਰਹਿੰਦਾ, ਹੁਣ ਦਸੰਬਰ ਆਉਣ ਵਾਲਾ ਬਸ, ਤੇ ਕਿਵੇਂ ਰਹਿੰਦਾ ਮੌਸਮ ਦਸੰਬਰ ਦਾ। ਦਸੰਬਰ 'ਚ ਲੋੜ ਪੈਂਦੀ ਹੁੰਦੀ ਜੈਕਟਸ ਦੀ, ਪਰ ਸਲੀਵਲੈਸ ਤਾਂ ਹੁਣ ਜੈਂਟਸ ਨੇ ਪਾਉਣੀਆਂ ਸ਼ੁਰੂ ਕਰਤੀਆਂ, ਚਾਹੀਦੀਆਂ ਹੁੰਦੀਆਂ ਨੇ ਬਾਹਰ ਜਾਣ ਲੱਗੇ ਤਾਂ। ਜੈਕਟ ਸਾਰੇ ਇੱਥੇ ਕਰ ਦੂੰਗੀ ਹੈਂਗ। ਇਹ ਵੀ ਮੇਰਾ ਬਹੁਤ ਵੱਡਾ ਕੰਮ ਕੰਮ ਸੀ, ਬਹੁਤ ਵੱਡਾ ਕੰਮ ਲੱਗ ਰਿਹਾ ਸੀ ਮੈਨੂੰ ਵੀ, ਮੈਂ ਕਿਵੇਂ ਜੈਕਟਸ ਉਤਾਰੂੰਗੀ, ਫੇਰ ਸਾਰੀਆਂ ਸੈੱਟ ਕਰਨੀਆਂ ਰੱਖਣੀਆਂ। ਚਲੋ ਇਹ ਵੀ ਹੈਲਪ ਹੋ ਗਈ। ਗਰਮੀ ਵਿੱਚ ਤਾਂ ਅਸੀਂ ਆਹ ਵਾਲੇ ਕੈਬਨਿਟ ਨੂੰ ਉਹ ਯੂਜ਼ ਕਰ ਲੈਂਦੇ ਹੁੰਦੇ ਗੇ ਹੋਰ ਸਮਾਨ ਰੱਖਣ ਲਈ, ਤੇ ਸਰਦੀਆਂ ਵਿੱਚ ਫਿਰ ਜੈਕਟਸ ਲਈ ਕੰਮ ਆ ਜਾਂਦਾ। ਕਾਫੀ ਖੁੱਲ੍ਹਾ ਡੁੱਲਾ, ਕਿ ਜਿੰਨਾ ਮਰਜ਼ੀ ਸਮਾਨ ਰੱਖੋ। ਈਵਨ ਕੋਈ ਸੂਟਕੇਸ ਬੈਗ ਐਕਸਟਰਾ ਕੋਈ ਹੈਗੇ ਨੇ, ਉਹ ਵੀ ਇੱਥੇ ਰੱਖ ਰੱਖ ਦਿਓ, ਉਹ ਵੀ ਇਹਦੇ ਵਿੱਚ ਆ ਜਾਂਦੇ ਨੇ। ਵੱਡੇ ਵੱਡੇ ਸੂਟਕੇਸ ਵੀ। ਕਾਫੀ ਜ਼ਿਆਦਾ ਸਪੇਸ਼ੀਅਸ ਜਗ੍ਹਾ ਬਣੀ ਹੋਈ ਹੈ। ਤੇ ਜੈਕਟਸ ਹੋ ਗਈਆਂ ਹੈਂਗ, ਤੇ ਹੁਣ ਮੈਂ ਆਪਣੇ ਤੋਂ ਬਿਸਤਰੇ ਚੱਕ ਲੈ ਜਾਂਦੀ, ਮੈਂ ਕਿਹਾ ਦੁਬਾਰਾ ਆਉਣ ਨਾਲ ਬਿਸਤਰੇ ਵੀ ਚੱਕ ਕੇ ਲੈ ਜਾ। ਤੇ ਹੁਣ ਮੈਂ ਆਈ ਹਾਂ ਲਾਂਡਰੀ ਰੂਮ ਵਿੱਚ, ਕੱਪੜੇ ਲੋਡ ਕਰਨੇ ਸੀ ਮਸ਼ੀਨ ਵਿੱਚ, ਕਿਉਂਕਿ ਬੇਟਾ ਲੈ ਕੇ ਆਇਆ ਸੀ ਕੱਪੜੇ ਧੋਣ ਵਾਲੇ। ਤੇ ਕੱਲ੍ਹ ਨੂੰ ਸੁਬਾਹ ਅਰਲੀ ਕੱਢ ਕੱਢ ਕੇ ਸੁੱਕਣੇ ਪਾ ਦੂੰ ਬਸ ਵਾਸ਼ਿੰਗ ਮਸ਼ੀਨ 'ਚ, ਉਹਨੂੰ ਹੁਣ ਲੋਡ ਕਰ ਦੂੰਗੀ। ਪਰ ਕੱਪੜੇ ਲੋਡ ਕਰਨੇ ਵੀ ਦੋ ਲੋਡ ਬਣ ਗਈ ਸੀ ਕੱਪੜਿਆਂ ਦੇ, ਫਿਰ ਇੱਕ ਤਾਂ ਮੈਂ ਲੋਡ ਹੁਣ ਲਗਾਤਾ ਸੀ, ਟਾਈਮਰ ਲਗਾਤਾ ਸੀਗਾ, ਤੇ ਦੂਜ ਦੂਸਰਾ ਲੋਡ ਕੱਪੜਿਆਂ ਦਾ ਫਿਰ ਮੈਂ ਬਲੈਕ ਦਾ ਅਲੱਗ ਰੱਖਿਆ। ਬਲੈਕ ਕੱਪੜੇ, ਹੁਣ ਬਲੈਕ ਕੱਪੜੇ ਕਾਫੀ ਜ਼ਿਆਦਾ ਹੋਏ ਸੀਗੇ। ਬੱਚੇ ਪਤਾ ਨਹੀਂ ਕਿਉਂ ਬਲੈਕ ਪਸੰਦ ਕਰਦੇ ਨੇ ਜ਼ਿਆਦਾ, ਪਜਾਮੇ, ਟੀ-ਸ਼ਰਟ, ਹੁਡੀਜ਼ ਬਲੈਕ ਹੀ ਪਸੰਦ ਕਰਦੇ ਨੇ ਜ਼ਿਆਦਾ। ਉਹ ਫਿਰ ਮੈਂ ਬਲੈਕ ਕੱਪੜਿਆਂ ਦਾ ਲੋਡ ਮੈਂ ਅਲੱਗ ਤੋਂ ਰੱਖਿਆ, ਫਿਰ ਉਹ ਸੁਬਾਹ ਲਗਾਉਂਗੀ ਇੱਕ ਲੋਡ, ਇੱਕ ਲੋਡ ਮੈਂ ਹੁਣ ਟਾਈਮਰ ਲਗਾ ਦੂੰਗੀ। ਇਸ ਤਰ੍ਹਾਂ ਦਾ ਕੁਛ ਮੇਰਾ ਅੱਜ ਦਾ ਦਿਨ ਰਿਹਾ, ਬਹੁਤ ਬਿਜ਼ੀ ਰਿਹਾ, ਬਹੁਤ ਬਿਜ਼ੀ ਰਿਹਾ। ਰੈਸਟ ਤਾਂ ਮਿਲਿਆ ਹੀ ਨਹੀਂ ਹੈਗਾ ਸੀ। ਜਿਸ ਦਿਨ ਰੈਸਟ ਨਹੀਂ ਨਾ ਮਿਲਦਾ, ਉਸ ਦਿਨ ਰਾਤ ਨੂੰ ਫਿਰ ਐਂ ਲੱਗਦਾ ਵੀ ਹਾਏ ਮਸਾਂ ਬੈੱਡ ਮਿਲਿਆ, ਬਸ ਹੁਣ ਨਾ ਮੈਨੂੰ ਕੋਈ ਕੁਛ ਕਹੋ। ਜੇ ਬੈੱਡ ਤੋਂ ਉੱਠਣਾ ਵੀ ਪੈ ਜਾਏ, ਕੋਈ ਕੰਮ ਯਾਦ ਆ ਜਾਏ ਨਾ, ਫਿਰ ਬਸ ਬਹੁਤ ਹੀ ਔਖਾ ਲੱਗਦਾ ਉੱਠਣਾ ਤਾਂ। ਫਿਰ ਐਂ ਲੱਗਦਾ ਬਸ ਹੁਣ ਨਹੀਂ ਉੱਠਿਆ ਜਾਂਦਾ, ਹਿੰਮਤ ਨਹੀਂ ਹੈਗੀ। ਚਲੋ ਜੀ, ਬਸ ਇਸ ਤਰ੍ਹਾਂ ਹੀ ਆ, ਕੰਮ ਕਰਦਿਆਂ ਦਿਨ ਲੰਘ ਜਾਂਦਾ। ਤੇ ਵਾਹਿਗੁਰੂ ਜੀ ਤੰਦਰੁਸਤੀ ਬਖਸ਼ੇ। ਕੰਮ ਕਰਨੇ ਵਧੀਆ ਲੱਗਦੇ ਨੇ, ਕੰਮ ਕਰਨ ਦਾ ਕੋਈ ਡਰ ਨਹੀਂ ਹੈਗਾ, ਕੰਮ 'ਚ ਸਮਾਂ ਕਦੋਂ ਲੰਘ ਜਾਂਦਾ ਆਪ ਨੂੰ ਪਤਾ ਵੀ ਨਹੀਂ ਲੱਗਦਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ ਹੋਇਆ। ਸੋ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।